ਸਤਿ ਸ਼੍ਰੀ ਅਕਾਲ ਜੀ, ਅੱਜ ਨਵੇਂ ਵਲੌਗ ਵਿੱਚ ਤੁਹਾਡਾ ਸਵਾਗਤ ਹੈ ਜੀ। ਉਮੀਦ ਕਰਦੇ ਸਾਰੇ ਠੀਕ ਹੋਵੋਗੇ। ਅੱਜ ਦਾ ਨਵਾਂ ਵਲੌਗ ਇਹ ਹੈ ਕਿ ਭੁੱਖ ਬਹੁਤ ਲੱਗੀ ਦੁਪਹਿਰੇ ਦੁਪਹਿਰੇ ਤੇ ਮੰਮੀ ਨਾਲ ਛੱਲੀਆਂ ਭੁੰਨੀਆਂ। ਆਪਾਂ ਭੁੰਨੀਆਂ ਵੀ ਦੇਸੀ ਤਰੀਕੇ ਨਾਲ ਆ ਤੇ ਮੰਮੀ ਛੱਲੀਆਂ ਭੁੰਨ ਰਹੀ ਤੇ ਆਪਾਂ ਤੁਹਾਨੂੰ ਦਿਖਾਉਂਦੇ ਆ ਕਿਵੇਂ ਭੁੰਨੀ ਜਾ ਰਹੀਆਂ। ਪੁਰਾਣੇ ਵੇਲੇ ਨੂੰ ਯਾਦ ਕਰ ਰਹੇ ਆ ਆਪਾਂ ਤੇ ਆਜੋ ਫਿਰ ਦੇਖਦੇ ਹਾਂ ਛੱਲੀਆਂ ਜੀ। ਲਓ ਜੀ, ਆਪਾਂ ਤੁਹਾਨੂੰ ਛੱਲੀਆਂ ਨੂੰ ਲੈ ਕੇ ਆ ਚੁੱਕੇ ਹਾਂ ਤੇ ਮੰਮੀ ਇੱਥੇ ਭੁੰਨ ਰਹੀ ਛੱਲੀਆਂ। ਮੰਮੀ, ਕਿਵੇਂ ਮਚਾਈ ਅੱਗ? ਕੀ ਕੀਤਾ ਪਹਿਲਾਂ? ਪਾਥੀਆਂ ਤੇ ਲੱਕੜਾਂ। ਤੁਸੀਂ ਦੇਖ ਸਕਦੇ ਹੋ ਪਾਥੀਆਂ ਤੇ ਲੱਕੜਾਂ ਦੀ ਜਿਹੜੀ ਅੱਗ ਹੈਗੀ ਬੱਠਲ ਵਿੱਚ ਬਾਲੀ ਹੈ ਪਹਿਲਾਂ ਤੇ ਫੇਰ ਛੱਲੀਆਂ ਦੇ ਵਿੱਚ ਭੁੰਨ ਰਹੇ ਆਪਾਂ। ਤੁਹਾਨੂੰ ਦੱਸ ਦਈਏ ਕਿ ਛੱਲੀਆਂ ਅੱਜ ਕੱਲ੍ਹ ਤਾਂ ਲੋਕੀ ਕੀ ਕਰਦੇ, ਗੈਸ ਉੱਤੇ ਹੀ ਭੁੰਨ ਲੈਂਦੇ ਆ, ਪਰ ਗੈਸ ਉੱਤੇ ਜਿਹੜੀ ਛੱਲੀ ਭੁੰਨਣੀ ਹੁੰਦੀ ਉਹ ਚੰਗੀ ਨਹੀਂ ਹੁੰਦੀ ਸਿਹਤ ਲਈ। ਤੁਹਾਨੂੰ ਪਤਾ ਜਿਹੜੀ ਗੈਸ ਹੁੰਦੀ ਆ ਉਹ ਜ਼ਹਿਰੀਲੀ ਹੁੰਦੀ ਹੈ ਤੇ ਆਪਣੇ ਸਰੀਰ ਲਈ ਜਿਹੜੀ ਹਾਨੀਕਾਰਕ ਹੁੰਦੀ ਆ। ਇਸ ਲਈ ਜਿਹੜੀਆਂ ਛੱਲੀਆਂ ਭੁੰਨ ਕੇ ਖਾਣੀ ਚਾਹੀਦੀਆਂ ਉਹ ਸਿਰਫ ਚੁੱਲ੍ਹੇ ਦੀ ਅੱਗ ਤੇ ਜਾਂ ਇਸ ਤਰ੍ਹਾਂ ਬੱਠਲ ਵਿੱਚ ਬਾਲ ਕੇ ਹੀ ਅੱਗ ਤੇ ਭੁੰਨਣੀਆਂ ਚਾਹੀਦੀਆਂ ਤੇ ਸਵਾਦ ਵੀ ਬਹੁਤ ਬਣਦੀਆਂ। ਜਿਹੜੀਆਂ ਪਹਿਲਾਂ ਛੱਲੀਆਂ ਹੁੰਦੇ ਲੋਕ ਇਸ ਤਰ੍ਹਾਂ ਭੁੰਨਦੇ ਸੀ ਭੱਠੀਆਂ ਭੁੱਠੀਆਂ 'ਚ। ਮੰਮੀ, ਭੱਠੀਆਂ ਹੁੰਦੀਆਂ ਸੀ ਪਹਿਲਾਂ?
ਹਾਂ, ਚੁੱਲ੍ਹਿਆਂ ਭੱਠੀਆਂ ਚੁੱਲ੍ਹਿਆਂ।
ਚੁੱਲ੍ਹਿਆਂ ਜਾਂ ਭੱਠੀਆਂ ਵਿੱਚ ਹੀ ਮੰਮੀ ਦੱਸਦੀ ਕਿ ਛੱਲੀਆਂ ਲੋਕੀ ਭੁੰਨਦੇ ਸੀਗੇ ਇਸ ਤਰ੍ਹਾਂ ਅੱਗ ਬਾਲ ਕੇ ਤੇ ਛੱਲੀਆਂ ਸਵਾਦ ਵੀ ਬਹੁਤ ਬਣਦੀਆਂ ਸੀ। ਅੱਜ ਕੱਲ੍ਹ ਕੀ ਜਵਾਕ ਕਰਦੇ ਆ ਕਿ ਜਿਸ ਤਰ੍ਹਾਂ ਮੈਂ ਆਪਦੇ ਘਰ ਦੀ ਗੱਲ ਦੱਸਦਾ, ਮੇਰਾ ਬੇਟਾ ਕੀ ਕਰਦਾ ਹੈਗਾ, ਛੱਲੀ ਭੁੰਨਣ ਲਈ ਗੈਸ ਚਲਾ ਲੈਂਦਾ, ਫਿਰ ਉਹਨੂੰ ਅਸੀਂ ਰੋਕਦੇ ਹੁੰਦੇ ਆ ਕਿ ਜਿਹੜੀ ਛੱਲੀ ਭੁੰਨਣੀ ਹੈਗੀ ਆਪਾਂ ਅੱਗ ਤੇ ਭੁੰਨ ਕੇ ਖਾਣੀ ਆ ਤੇ ਉਹ ਮੰਮੀ ਹੁਣੀ ਭੁੰਨ ਕੇ ਦੇਣਗੇ ਆਪਾਂ ਨੂੰ ਤੇ ਜਾਂ ਚ ਤੇ ਮੰਮਾ ਭੁੰਨ ਕੇ ਦਿੰਦੇ, ਪਰ ਮੰਮੀ ਜ਼ਿਆਦਾਤਰ ਭੁੰਨਦੀ ਆ ਤੇ ਨਾਲੇ ਛੱਲੀ ਸਵਾਦ ਵੀ ਬਣਦੀ ਹੈ। ਜਿਸ ਤਰ੍ਹਾਂ ਤੁਹਾਨੂੰ ਪਹਿਲਾਂ ਮੈਂ ਦੱਸਿਆ ਕਿ ਜਿਹੜੀ ਛੱਲੀ ਆ ਉਹ ਜ਼ਹਿਰੀਲੀ ਹੋ ਜਾਂਦੀ ਆ। ਇਹ ਅੱਗ ਤੇ ਭੁੰਨ ਕੇ ਜਿਹੜੀ ਛੱਲੀ ਆ ਉਹ ਬਹੁਤ ਸਵਾਦ ਵੀ ਬਣਦੀ ਆ ਤੇ ਉਹ 'ਚ ਕੋਈ ਜ਼ਹਿਰੀਲੀ ਗੈਸ ਨਹੀਂ ਹੁੰਦੀ ਤੇ ਵਧੀਆ ਘੈਂਟ ਹੁੰਦੀ ਆ। ਤੇ ਤੁਸੀਂ ਵੀ ਜ਼ਰੂਰ ਦੱਸਿਓ ਤੁਸੀਂ ਆਪਦੇ ਘਰੇ ਜੇ ਛੱਲੀਆਂ ਅੱਜ ਤੱਕ ਖਾਂਦੇ ਆ ਤੇ ਕਿਵੇਂ ਖਾਂਦੇ, ਤੁਹਾਨੂੰ ਦਿਖਾਉਂਦੇ ਆ ਅੱਗੇ ਚੱਲ ਕੇ। ਜੇ ਆਹ ਤੁਸੀਂ ਦੇਖ ਸਕਦੇ ਹੋ ਆਪਣਾ ਦੇਸੀ ਤਰੀਕਾ, ਫੂਕਣੇ ਨਾਲ ਮੰਮੀ ਅੱਗ ਬਾਲ ਰਹੀ ਹੈ ਤੇ ਛੱਲੀਆਂ ਲਟਾ ਲਟ ਜਿਹੜੀਆਂ ਹੈਗੀਆਂ ਭੁੰਨੀਆਂ ਜਾ ਰਹੀਆਂ ਨੇ। ਤੇ ਛੱਲੀ ਖਾਣ ਦਾ ਤਰੀਕਾ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੋਊਗਾ ਦੋਸਤੋ। ਜੇ ਤੁਸੀਂ ਹੋਰ ਸਵਾਦ ਬਣਾਉਣੀ ਹੈ ਤੇ ਥੋੜ੍ਹਾ ਜਿਹਾ ਲੂਣ ਲਾ ਕੇ ਤੇ ਨਿੰਬੂ ਲਾ ਕੇ ਇਹਨੂੰ ਹੋਰ ਸਵਾਦ ਬਣਾ ਸਕਦੇ, ਜਿਸ ਤਰ੍ਹਾਂ ਆਪਾਂ ਰੇਹੜੀਆਂ ਜਾ ਕੇ ਖਾਂਦੇ ਹਾਂ। ਇਹ ਸਾਰਾ ਸਮਾਨ ਆਪਣੇ ਘਰਾਂ 'ਚ ਹੀ ਪਿਆ ਹੁੰਦਾ ਫਰਿੱਜ ਦੇ ਵਿੱਚ ਤੇ ਤੁਸੀਂ ਜਾਣੀ ਨਿੰਬੂ ਫਰਿੱਜ ਵਿੱਚ ਪਏ ਹੁੰਦੇ ਆ ਤੇ ਲੂਣ ਲੂਣਦਾਨੀ ਵਿੱਚ ਸਾਰਿਆਂ ਦੀ ਆਮ ਹੀ ਹੁੰਦਾ ਤੇ ਧੂੰਆਂ ਵੀ ਜਿਹੜਾ ਅੱਖਾਂ ਨੂੰ ਚੜ੍ਹਦਾ ਉਹ ਵੀ ਸਵਾਦ ਵੱਖਰਾ ਹੀ ਹੈ ਚੁੱਲ੍ਹੇ ਦਾ। ਤੁਸੀਂ ਦੇਖ ਸਕਦੇ ਹੋ ਛੱਲੀ ਜਿਹੜੀ ਭੁੱਜ ਕੇ ਆਪਣੀ ਬਿਲਕੁਲ ਤਿਆਰ ਹੋ ਚੱਲੀ ਹੈ। ਦੇਖੋ, ਜੇ ਤੁਸੀਂ ਵੀ ਇਸ ਤਰ੍ਹਾਂ ਛੱਲੀਆਂ ਹਜੇ ਘਰੇ ਭੁੰਨਦੇ ਹੋ ਜਾਂ ਤੁਹਾਡੇ ਘਰ ਦੇ ਮਾਤਾ ਪਿਤਾ ਭੁੰਨ ਕੇ ਦਿੰਦੇ ਕੋਈ, ਤਾਂ ਜ਼ਰੂਰ ਕਮੈਂਟ ਕਰਿਓ। ਤੁਹਾਡੇ ਕਮੈਂਟਾਂ ਦਾ ਆਪਾਂ ਨੂੰ ਇੰਤਜ਼ਾਰ ਰਹਿੰਦਾ ਤੇ ਆਪਾਂ ਤੁਹਾਡੇ ਲਈ ਘੈਂਟ ਘੈਂਟ ਵਲੌਗ ਇਸ ਤਰ੍ਹਾਂ ਦੇਸੀ ਵਲੌਗ ਲੈ ਕੇ ਆਉਂਦੇ ਰਹਿੰਦੇ ਹਾਂ, ਜਾ ਕੇ ਟਰੈਵਲ ਕਰਦੇ ਆਪਾਂ ਉਹ ਵਲੌਗ ਲਾਉਂਦੇ ਹਾਂ। ਤੁਸੀਂ ਆਪਣੇ ਵਲੌਗਸ ਨੂੰ ਇਸੇ ਤਰ੍ਹਾਂ ਹੀ ਪਿਆਰ ਦਿੰਦੇ ਰਹੋ ਦੋਸਤੋ।
ਤੇ ਅੱਜ ਜਿਹੜਾ ਦੁਪਹਿਰੇ ਹੈਗਾ ਭੁੱਖ ਬਹੁਤ ਲੱਗੀ ਸੀ ਤੇ ਮੈਂ ਕਿਹਾ ਕਿਉਂ ਨਾ ਵੀ ਅੱਜ ਮੌਸਮ ਵੀ ਥੋੜ੍ਹਾ ਦਿਖਾ ਦਿੰਦੇ ਹਾਂ। ਮੌਸਮ ਵੀ ਬੱਦਲਵਾਈ ਹੈ, ਚਾਰ ਚੁਫੇਰੇ ਦੇਖ ਸਕਦੇ ਹੋ ਬੱਦਲ। ਮੀਂਹ ਤਾਂ ਹੁਣ ਤਕਰੀਬਨ ਦੋਵਾਂ ਤਿੰਨਾਂ ਦਿਨਾਂ ਬਾਅਦ ਪੈ ਹੀ ਜਾਂਦਾ ਏ। ਤੇ ਮੈਂ ਘਰ ਮੈਂ ਕਿਹਾ ਭੁੱਖ ਲੱਗੀ ਤੇ ਕਿਉਂ ਨਾ ਛੱਲੀਆਂ ਜਿਹੜੀਆਂ ਭੁੰਨ ਕੇ ਖਾਧੀਆਂ ਜਾਣ ਤੇ ਨਾਲੇ ਦੁਪਹਿਰ ਦਾ ਖਾਣਾ ਇੱਕ ਹਿਸਾਬ ਦਾ ਹੋ ਜਾਏਗਾ ਤੇ ਉਸ ਤੋਂ ਬਾਅਦ ਕੌਫੀ ਵਗੈਰਾ। ਤੇ ਇਸ ਲਈ ਆਪਾਂ ਪ੍ਰੋਗਰਾਮ ਬਣਾਇਆ ਛੱਲੀਆਂ ਭੁੰਨ ਕੇ ਖਾਈਏ। ਤੁਸੀਂ ਵੀ ਛੱਲੀਆਂ ਜੇ ਘਰੇ ਭੁੰਨ ਕੇ, ਜੇ ਤੁਹਾਡੇ ਖੇਤ ਲੱਗੇ ਤਾਂ ਬਾਹਲੀ ਵਧੀਆ ਗੱਲ ਆ, ਤੇ ਨਹੀਂ ਤਾਂ ਤੁਸੀਂ ਲਿਆ ਕੇ ਕਿਸੇ ਦੇ ਖੇਤੋਂ ਕਿਸੇ ਤੋਂ ਮੰਗ ਕੇ ਤੇ ਜਾਂ ਤੁਸੀਂ ਮੁੱਲ ਲਿਆ ਕੇ ਖਾ ਸਕਦੇ ਹੋ। ਤੇ ਛੱਲੀਆਂ ਖਾਣ ਦਾ ਆਪਣਾ ਵੱਖਰਾ ਹੀ ਮਜ਼ਾ ਹੁੰਦਾ ਦੋਸਤੋ, ਤੁਸੀਂ ਜਾਣੀ ਜਾਣੋ ਸਾਰੇ। ਤੇ ਆਪਣੀਆਂ ਛੱਲੀਆਂ ਜਿਹੜੀਆਂ ਬਣ ਕੇ ਤਿਆਰ ਹੋ ਚੁੱਕੀਆਂ ਤਕਰੀਬਨ, ਤੇ ਆਪਾਂ ਨੂੰ ਵੀ ਇੱਥੇ ਆਂਢ ਗੁਆਂਢ ਕਈ ਖੇਤਾਂ ਵਾਲੇ ਘਰ ਜਿਹਨਾਂ ਲੱਗੀਆਂ ਉਹ ਦੇ ਜਾਂਦੇ ਆ, ਤੇ ਜਾਂ ਡੈਡੀ ਹੁਣੀ ਜਾ ਕੇ ਜਦੋਂ ਜਾਂਦੇ ਆ ਖੇਤ ਵਗੈਰਾ ਪੱਠੇ ਵਗੈਰਾ ਜੀਪ 'ਤੇ ਚੁੱਕਣ ਤੇ ਉਹ ਲੈ ਆਉਂਦੇ ਹੁੰਦੇ ਆ। ਤੇ ਆਪਾਂ ਛੱਲੀਆਂ ਤਕਰੀਬਨ ਦੂਜੇ ਤੀਜੇ ਦਿਨ ਭੁੰਨ ਕੇ ਖਾਂਦੇ ਹਾਂ ਤੇ ਬੜੀਆਂ ਸਵਾਦ ਲੱਗਦੀਆਂ ਆਪਾਂ ਨੂੰ। ਤੇ ਦੇਖੋ ਛੱਲੀ ਅੱਧੀ ਆਹ ਭੁੰਨ ਕੇ ਤਿਆਰੀ ਹੋ ਚੁੱਕੀ ਹੈ ਤੇ ਆਹ ਭੁੱਜਣ ਵਾਲੀ ਹੈ ਬਸ। ਪਰ ਇੱਕ ਗੱਲ ਆ, ਗਰਮੀ ਵੀ ਬਹੁਤ ਆ, ਗਰਮੀ ਦੇ ਵਿੱਚ ਜਿਹੜਾ ਕੰਮ ਕਰਨਾ ਤੁਹਾਨੂੰ ਤਾਂ ਸਾਰਿਆਂ ਨੂੰ ਔਖਾ ਲੱਗਦਾ ਹੈ ਤੇ ਮੈਨੂੰ ਵੀਡੀਓ ਬਣਾਉਣੀ ਔਖੀ ਲੱਗ ਰਹੀ, ਪਰ ਕਹਿਣ ਦਾ ਮਤਲਬ ਫਿਰ ਵੀ ਮੈਂ ਤੁਹਾਡੇ ਲਈ ਵੀਡੀਓ ਬਣਾ ਰਿਹਾ। ਜਲਦੀ ਜਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ, ਲਾਈਕ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤੇ ਤੁਹਾਡਾ ਪਿਆਰ ਇਸ ਤਰ੍ਹਾਂ ਸਾਡੇ ਨਾਲ ਬਣਿਆ ਰਹੇ। ਤੁਹਾਡੇ ਲਈ ਘੈਂਟ ਘੈਂਟ ਵਲੌਗ ਆਪਾਂ ਲੈ ਕੇ ਆਉਂਦੇ ਰਵਾਂਗੇ ਦੋਸਤੋ। ਤੇ ਛੱਲੀ ਆਪਣੀ ਬਣ ਚੱਲੀ, ਚਲੋ ਆਪਾਂ ਹੁਣ ਖਾਂਦੇ ਹਾਂ ਤੇ ਫਿਰ ਕਰਦੇ ਹਾਂ ਤੁਹਾਡੇ ਨਾਲ ਹੋਰ ਗੱਲਾਂ ਬਾਤਾਂ ਦੋਸਤੋ। ਤੁਹਾਨੂੰ ਦਿਖਾ ਦਈਏ ਆਪਣੀ ਛੱਲੀ ਜਿਹੜੀ ਭੁੱਜ ਕੇ ਆ ਚੁੱਕੀ ਹੈ ਤੇ ਆਪਾਂ ਭੱਜ ਕੇ ਮਿੰਟੋ ਮਿੰਟ ਹੀ ਏਸੀ ਚ ਆ ਚੁੱਕੇ ਹਾਂ ਕਿਉਂਕਿ ਗਰਮੀ ਬੜੀ ਸੀ। ਤੁਸੀਂ ਪਸੀਨਾ ਮੇਰੇ ਮੱਥੇ ਦੇਖ ਸਕਦੇ ਹੋ। ਅੱਜ ਕੱਲ੍ਹ ਕੋਈ ਵੀ ਮਿਹਨਤ ਨਹੀਂ ਕਰਨਾ ਚਾਹੁੰਦਾ, ਖਾਣੇ ਮੇਰੇ ਅੱਗੇ ਸਾਰੇ ਚਾਹੁੰਦੇ ਆ। ਤੇ ਪਰ ਜਿਹੜੀ ਛੱਲੀ ਆ ਇਹਦਾ ਵੱਖਰਾ ਹੀ ਸਵਾਦ ਹੁੰਦਾ। ਇਹਨੂੰ ਹਿੰਦੀ ਕਈ ਬੁੱਟਾ ਵੀ ਕਹਿ ਦਿੰਦੇ ਆ, ਕੋਈ ਕੁਛ ਕਹਿ ਦਿੰਦੇ ਆ, ਆਪਾਂ ਪੰਜਾਬੀ ਛੱਲੀ ਕਹਿੰਦੇ ਆ ਆਪਣੇ ਪੰਜਾਬ 'ਚ। ਤੇ ਇਹ ਛੱਲੀ ਦਾ ਤੁਹਾਨੂੰ ਆਪਾਂ ਗੁਣ ਦੱਸ ਦਿੰਦੇ ਆ। ਛੱਲੀ ਜਦੋਂ ਆਪਾਂ ਖਾਂਦੇ ਦੰਦ ਵੀ ਨਾ ਬਹੁਤ ਮਜ਼ਬੂਤ ਰਹਿੰਦੇ ਨੇ ਤੇ ਛੱਲੀ ਬੜੀ ਗੁਣਕਾਰੀ ਹੁੰਦੀ ਪੇਟ ਲਈ, ਕਹਿੰਦੇ ਬਹੁਤ ਵਧੀਆ। ਇਹ ਕਾਫੀ ਸਾਰੇ ਗੁਣ ਹੁੰਦੇ ਨੇ ਛੱਲੀ ਵਿੱਚ ਦੋਸਤੋ, ਤੇ ਤੁਸੀਂ ਘਰੇ ਬਣਾ ਕੇ ਜ਼ਰੂਰ ਖਾਇਓ ਜਦੋਂ ਖਾਧੀ ਤੇ ਆਪਣਾ ਜ਼ਰੂਰ ਸੋਹਣੇ ਸੋਹਣੇ ਕਮੈਂਟਾਂ ਦੇ ਵਿੱਚ। ਤੇ ਮੀਂਹ ਦੇ ਮੌਸਮ ਦਾ ਖਾਣ ਦਾ ਬਾਹਲਾ ਹੀ ਸਵਾਦ ਹੁੰਦਾ ਵੈਸੇ, ਇਸ ਲਈ ਮੌਸਮ ਦੀ ਕੋਈ ਜ਼ਰੂਰੀ ਨਹੀਂ ਹੈਗਾ, ਤੇ ਜਦੋਂ ਮਰਜ਼ੀ ਖਾ ਸਕਦੇ ਹੋ। ਤੇ ਆਹ ਦੇਖੋ ਛੱਲੀ ਆਪਣੀ ਪੂਰੀ ਘੈਂਟ ਆ ਤੇ ਆਪਾਂ ਖਾਣੇ ਦਾ ਲੈਂਦੇ ਮਜ਼ੇ। ਦੰਦੀ ਵਾਲੀ ਛੱਲੀ ਖਾਣਾ ਵੱਖਰਾ ਹੀ ਮਜ਼ਾ ਆਉਂਦਾ ਹੈ। ਤੇ ਵੰਸ਼ ਦੀ ਵੀ ਤਕਰੀਬਨ ਤਿੰਨ ਵੱਜ ਗਏ ਸਕੂਲੋਂ ਆਉਣ ਵਾਲਾ ਹੈ ਦੋਸਤੋ, ਤੇ ਆਪਾਂ ਨੂੰ ਆਏ ਨੂੰ ਭੁੰਨ ਕੇ ਦੇਵਾਂਗੇ। ਠੰਡੀ ਹੋਈ ਛੱਲੀ, ਮੰਮੀ ਕਹਿੰਦੀ ਉਹਦੇ ਵਾਸਤੇ ਆਏ ਵਾਸਤੇ ਭੁੰਨਾਂਗੇ ਛੱਲੀ। ਤੇ ਚਲੋ ਆਪਾਂ ਖਾਂਦੇ ਆ ਤੇ ਫਿਰ ਤੁਹਾਡੇ ਨਾਲ ਕਰਦੇ ਹਾਂ ਹੋਰ ਗੱਲਾਂ ਬਾਤਾਂ। ਬਣੇ ਰਹੋ ਆਪਣੇ ਵਲੌਗ ਦੇ ਵਿੱਚ, ਵਲੌਗ ਬੜਾ ਘੈਂਟ ਹੋਣ ਵਾਲਾ ਦੋਸਤੋ।
ਤੇ ਹਾਂਜੀ ਦੋਸਤੋ, ਆਪਾਂ ਆਪਣੀ ਛੱਲੀ ਲਈ ਸੀ ਖਾ ਤੇ ਵੰਸ਼ਦੀਪ ਦੇ ਆਉਣ ਦਾ ਟਾਈਮ ਹੋ ਚੁੱਕਿਆ। ਜਿਸ ਤਰ੍ਹਾਂ ਤੁਹਾਨੂੰ ਮੈਂ ਪਹਿਲਾਂ ਦੱਸ ਚੁੱਕਾ, ਸਕੂਲੋਂ ਆਉਣ ਵਾਲਾ ਉਹ, ਉਹਦੇ ਲਈ ਛੱਲੀ ਜਿਹੜੀ ਆਪਾਂ ਹੈਗੇ ਐਡਵਾਂਸ ਵਿੱਚ ਹੀ ਭੁੰਨ ਕੇ ਰੱਖ ਲਈ, ਕਿਉਂਕਿ ਛੱਲੀ ਵੰਸ਼ਦੀਪ ਨੂੰ ਵੀ ਬਹੁਤ ਪਸੰਦ ਆ ਤੇ ਬੜੀ ਚਾਹ ਕੇ ਖਾਂਦਾ ਉਹ। ਤੇ ਆਪਾਂ ਨੂੰ ਆਉਣ ਸਾਰ ਛੱਲੀ ਦਾ ਜਿਹੜਾ ਹੈਗਾ ਲੁਤਫ ਉਠਾਊਗਾ ਉਹ। ਥੋੜ੍ਹੀ ਜਿਹੀ ਇੱਥੇ ਜ਼ਿਆਦਾ ਭੁੱਜ ਗਈ, ਮੈਨੂੰ ਸ਼ੱਕ ਪੈਂਦਾ, ਚਲੋ ਕੋਈ ਨਹੀਂ, ਸਵਾਦ ਲੱਗਦੀ ਇੱਦਾਂ ਹੀ। ਤੇ ਜਿਹੜਾ ਆਪਣਾ ਟਾਈਮ ਹੈਗਾ, ਤੇ ਆਹ ਦੇਖੋ ਆਪਣਾ ਕੌਫੀ ਟਾਈਮ ਹੋ ਚੁੱਕਾ, ਕੌਫੀ ਬਣ ਕੇ ਰੈਡੀ ਹੈ। ਦੋਸਤੋ, ਛੱਲੀ ਤੋਂ ਬਾਅਦ ਕੌਫੀ ਆਪਾਂ ਪੀਣ ਜਾ ਰਹੇ ਹਾਂ ਤੇ ਕੌਫੀ ਆਪਣੀ ਪਹਿਲੀ ਪਸੰਦ ਆ, ਜਿਸ ਤਰ੍ਹਾਂ ਤੁਹਾਨੂੰ ਮੈਂ ਬਹੁਤ ਸਾਰੇ ਵਲੌਗਸ ਵਿੱਚ ਦੱਸਿਆ ਏ। ਤੇ ਜੇ ਤੁਹਾਨੂੰ ਵੀ ਕੌਫੀ ਪਸੰਦ ਆ, ਤੇ ਵੈਸੇ ਤਾਂ ਜ਼ਿਆਦਾਤਰ ਜਿਸ ਤਰ੍ਹਾਂ ਮੇਰੇ ਦੋਸਤ ਵੀ ਹੈਗੇ ਨੇ ਸਾਰੇ, ਉਹਨਾਂ ਨੂੰ ਚਾਹ ਹੀ ਪਸੰਦ ਆ। ਤੇ ਜੇ ਕਿਸੇ ਨੂੰ ਕੌਫੀ ਪਸੰਦ ਆ ਤੇ ਕੌਫੀ ਦਾ ਕਮੈਂਟ ਜ਼ਰੂਰ ਦੱਸੋ, ਕੌਫੀ ਕਿਸ ਕਿਸ ਨੂੰ ਪਸੰਦ ਆ ਮੇਰੀ ਤਰ੍ਹਾਂ। ਦੋਸਤੋ, ਆਪਾਂ ਪੀਂਦੇ ਹਾਂ ਕੌਫੀ ਤੇ ਕੌਫੀ ਪੀਣ ਤੋਂ ਬਾਅਦ ਆਪਾਂ ਵੰਸ਼ਦੀਪ ਨੂੰ ਵੈਨ ਤੋਂ ਉਤਾਰਨਾ, ਫਿਰ ਵੰਸ਼ਦੀਪ ਵੈਨ ਤੋਂ ਆ ਜਾਊਗਾ, ਫਿਰ ਉਹਦੇ ਨਾਲ ਵੀ ਕਰਾਵਾਂਗੇ ਕੁਛ ਤੁਹਾਡੀਆਂ ਗੱਲਾਂ ਬਾਤਾਂ ਤੇ ਫਿਰ ਆਪਾਂ ਵਲੌਗ ਦਾ ਕਰਾਂਗੇ ਐਂਡ। ਤੇ ਆਹ ਇੱਕ ਛੱਲੀ ਹੋਰ ਪਈ ਆ, ਇਹ ਅੱਧੀ ਖਾਧੀ ਮੈਂ ਕਿਉਂਕਿ ਪਹਿਲੀ ਸਬੂਤੀ ਮੈਂ ਖਾ ਚੁੱਕਿਆ ਆਪਦੀ ਜਿਹੜੀ ਆਪਣੀ ਆਹ ਪਈ ਹੈਗੀ ਆ। ਤੇ ਇੰਨੇ ਬਾਅਦ ਆਪਾਂ ਰੱਜ ਗਏ। ਤੇ ਦੋਸਤੋ, ਇਹਦੇ ਵਿੱਚ ਕੁਛ ਕੁ ਬਿਸਕੁਟ ਪਏ ਆ ਵੰਸ਼ਦੀਪ ਲਈ ਤੇ ਉਹ ਖਾ ਲੂ ਆ ਕੇ, ਕਿਉਂਕਿ ਆਉਂਦੇ ਨੂੰ ਭੁੱਖ ਲੱਗੀ ਹੁੰਦੀ ਆ। ਤੇ ਆਹ ਛੱਲੀ ਉਸਦੀ। ਤੇ ਚਲੋ ਕਰਦੇ ਹਾਂ ਵੰਸ਼ਦੀਪ ਦੇ ਆਉਣ ਤੱਕ ਗੱਲਾਂ ਬਾਤਾਂ, ਨਾਲੇ ਪੀ ਲੈਂਦੇ ਆਪਾਂ ਕੌਫੀ ਤੇ ਬਣੇ ਰਹੋ ਆਪਣੇ ਵਲੌਗ ਦੇ ਵਿੱਚ ਸੋਹਣਿਓ ਦੋਸਤੋ ਜੀ। ਤੇ ਗਾਇਜ਼, ਵੰਸ਼ਦੀਪ ਦੀ ਗੱਡੀ ਹੋ ਗਈ ਲੇਟ, ਸਕੂਲ ਵਾਲੀ ਡਰਾਈਵਰ ਦਾ ਫੋਨ ਆਇਆ ਥੋੜੀ ਖਰਾਬ ਹੋ ਗਈ ਤੇ ਸਕੂਲੋਂ ਲੇਟ ਤੁਰੇ ਆ ਉਹ, ਤੇ ਉਹਨਾਂ ਨੂੰ ਲੱਗ ਜਾਣਾ ਘੰਟਾ ਸਾਰਾ ਹਜੇ ਹੋਰ। ਤੇ ਇਸ ਲਈ ਆਪਾਂ ਅੱਜ ਦਾ ਵਲੌਗ ਕਰਦੇ ਇੱਥੇ ਐਂਡ। ਵੰਸ਼ਦੀਪ ਦਾ ਅੱਜ ਵਲੌਗ ਦੇ ਵਿੱਚ ਜਿਹੜੀ ਹਾਜ਼ਰੀ ਨਹੀਂ ਲੱਗੂਗੀ ਉਹ। ਤੇ ਜੇਕਰ ਤੁਹਾਨੂੰ ਆਪਣਾ ਛੱਲੀ ਵਾਲਾ ਵਲੌਗ ਘੈਂਟ ਲੱਗਾ ਤੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਲਾਈਕ ਤੇ ਵੱਧ ਸ਼ੇਅਰ ਕਰ ਦਿਓ। ਤੇ ਆਪਾਂ ਮਿਲਦੇ ਹਾਂ ਵੰਸ਼ਦੀਪ ਨਾਲ ਕਿਸੇ ਹੋਰ ਨਵੇਂ ਵਲੌਗ ਦੇ ਵਿੱਚ। ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਤੇ ਬਾਏ ਬਾਏ ਜੀ।